ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਜਿਵੇਂ ਮੱਝ ਦਾ ਬੱਚਾ ਮਰ ਜਾਂਦਾ, ਵੀ ਕੀ ਚੀਜ਼ ਦੇਣੀ ਚਾਹੀਦੀ ਹੈਗੀ?
ਬਾਈ, ਦੋ ਤਿੰਨ ਪ੍ਰੋਡਕਟ ਨੇ ਜਿਹੜੇ ਆਪਾਂ ਵਰਤੇ ਨੇ।
ਠੀਕ ਹੈ ਜੀ।
ਆਪਾਂ ਸਿਰਫ ਉਹਦੇ ਬਾਰੇ ਗੱਲ ਕਰਦੇ ਨੇ ਬਾਈ, ਜਿਹੜੇ ਆਪਾਂ ਚੀਜ਼ ਫਾਰਮ 'ਚ ਵਰਤਦੇ ਆ, ਕਿਉਂਕਿ ਦੇਖ ਆਪਣੇ ਕੋਲੇ 40 ਤਾਂ ਗਾਵਾਂ ਨੇ, ਇੱਧਰ ਨਿਗਾਹ ਮਰਵਾ ਦੇ।
ਹਾਂਜੀ ਹਾਂ।
ਮੱਝਾਂ ਦਾ ਆਹ ਦਿਨਾਂ ਦੇ ਵਿੱਚ ਆਪਾਂ ਕੰਮ ਘੱਟ ਕਰ ਦਿੰਦੇ ਆ ਸਰਦੀ ਕਰਕੇ। ਸਰਦੀ 'ਚ ਗਾਵਾਂ ਦਾ ਕੰਮ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਮੱਝਾਂ ਦਾ ਕੰਮ ਸਿਰਫ ਆਪਾਂ ਕਰ ਦਿੰਦੇ ਆ ਗਰਮੀ। ਹੁਣ ਇਸ ਟਾਈਮ ਵੀ ਆਪਣੇ ਕੋਲ ਤਿੰਨ ਚਾਰ ਮੱਝਾਂ, ਕਿਉਂਕਿ ਸਭ ਤੋਂ ਜ਼ਿਆਦਾ ਦਿੱਕਤ ਆ ਜਿਹੜੀ ਮੱਝਾਂ ਦੇ ਵਿੱਚ ਉਹ ਆਉਂਦੀ ਆ ਜਦੋਂ ਮੱਝ ਦਾ ਬੱਚਾ ਮਰ ਜਾਂਦਾ, ਮੱਝ ਖੜਦੀ ਨਹੀਂ।
ਹਾਂ ਜੀ ਹਾਂ।
ਇਹਦੇ ਵਿੱਚ ਦੋ ਤਿੰਨ ਪ੍ਰੋਡਕਟ ਨੇ ਜਿਹੜੇ ਆਪਾਂ ਵਰਤੇ ਨੇ ਅੱਜ ਤੱਕ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਇੱਕ ਤਾਂ ਆਹ ਆ ਗਿਆ।
ਠੀਕ ਹੈ ਜੀ।
ਆਹ ਨੇੜਿਓਂ ਦਿਖਾ ਦੇ।
ਬਟਾਨੀ ਮਿਲਕ ਜੀਡਰ।
ਇਹ ਆ ਗਿਆ, ਜਿਵੇਂ ਇਹਦੀ ਵਰਤੋਂ ਕਰਦੇ ਆ, ਇਹਦੇ ਨਾਲ ਮੱਝ ਟਿਕ ਜਾਂਦੀ ਆ।
ਠੀਕ ਹੈ ਜੀ।
ਕਿਉਂਕਿ ਮੱਝ ਦੇ ਵਿੱਚ ਸਭ ਜ਼ਿਆਦੇ ਬਾਈ ਇਹ ਕੰਮ ਕਰਦਾ ਮੱਝ ਦੇ ਵਿੱਚ, ਜੇ ਆਪਾਂ ਕਹੀਏ ਗਾਂ ਦੇ ਵਿੱਚ ਨਹੀਂ ਆਪਾਂ ਵਰਤਿਆ।
ਠੀਕ ਹੈ ਜੀ।
ਕਿਉਂਕਿ ਜਿਹੜੀ ਚੀਜ਼ ਆਪਾਂ ਵਰਤੀ ਨਹੀਂ, ਉਹ ਆਪਾਂ ਕਦੇ ਨਹੀਂ ਕਹਿੰਦੇ।
ਠੀਕ ਆ।
ਮੱਝ ਦੇ ਵਿੱਚ ਇਹ ਪ੍ਰੋਡਕਟ ਆਪਾਂ ਪੂਰਾ ਚੰਗੀ ਤਰ੍ਹਾਂ
ਆਪਣਾ ਰੋਜ਼ ਦਾ ਐਕਸਪੀਰੀਅੰਸ ਹੁੰਦਾ ਹੀ ਰਹਿੰਦਾ, ਕਿਉਂ ਆਪਾਂ ਰੋਜ਼
ਆਪਣੇ ਕੋਲੇ ਘੱਟ ਤੋਂ ਘੱਟ 70,000 ਰੁਪਏ ਦੀ ਦਵਾਈ ਅੰਦਰ ਪਈ ਆ।
ਠੀਕ ਹੈ।
ਕਿਉਂਕਿ ਆਪਣੇ ਕੋਲੇ ਮਾਲ ਜ਼ਿਆਦਾ ਹੁੰਦਾ, ਕੀ ਪਤਾ ਬਾਈ ਕਿਹੜੇ ਜਾਨਵਰ ਨੂੰ ਕਦੋਂ ਮਸਟਾਈਟਸ ਆ ਜੇ ਜਾਂ ਕੁਝ ਹੋਰ ਆ ਜੇ।
ਮੈਡੀਕਲ
ਬਾਕੀ ਜਿਹੜੇ ਪ੍ਰੋਡਕਟ ਨੇ, ਆਪਾਂ ਹੋਰ ਵੀ ਪ੍ਰੋਡਕਟ ਦੋ ਤਿੰਨ ਹੈਗੇ ਨੇ, ਉਹ ਵੀ ਆਪਾਂ ਦਿਖਾਵਾਂਗੇ। ਵੀ ਜਿਹੜਾ ਆਪਾਂ ਵਰਤਦੇ ਆ ਸਿਰਫ ਉਹਦੇ ਬਾਰੇ ਗੱਲ ਆ। ਇਦਾਂ ਤਾਂ ਹੁਣ ਮੈਡੀਕਲਾਂ ਦੇ ਮੈਡੀਕਲ ਭਰੇ ਪਏ ਨੇ ਬਾਈ, ਉਹਨਾਂ ਦਾ ਆਪਾਂ ਕੀ ਕਰਨਾ।
ਜਿਹਦਾ ਰਿਜ਼ਲਟ ਆਉਂਦਾ ਗਾ।
ਇਹਦਾ ਰਿਜ਼ਲਟ ਬਹੁਤ ਵਧੀਆ ਬਾਈ।
ਠੀਕ ਆ।
ਦੇਖ ਭਰਾ, ਜਿਹੜੇ ਵੀ ਭਰਾ ਨੇ, ਚਲੋ ਦੇਖ ਕਿਸੇ ਦਾ ਫਾਇਦਾ ਹੋ ਜੇ।
ਠੀਕ ਆ।
ਹੁਣ ਕਿਉਂਕਿ ਸਰਦੀਆਂ ਦਾ ਟਾਈਮ ਆ ਗਿਆ।
ਜਾਣਕਾਰੀ ਆਪਦੇ ਲਵੇ ਰੱਖੇ ਦਾ ਕੋਈ ਫਾਇਦਾ ਨਹੀਂ ਬਈ, ਜੇ ਕਿਸੇ ਚ ਵੰਡਾਂਗੇ।
ਆਪਾਂ ਨੂੰ ਬਾਈ ਸਿੱਖਣ ਤੋਂ ਮਿਲਦੇ ਆ, ਕਿਉਂਕਿ ਆਪਾਂ ਹੀ ਵਰਤੇ ਆ।
ਠੀਕ ਆ।
ਇਹਦੇ ਵਿੱਚ ਕੀ ਆ, ਸਰਦੀਆਂ ਦਾ ਟਾਈਮ ਆ ਗਿਆ, ਸਰਦੀਆਂ ਦੇ ਵਿੱਚ ਬੱਚੇ ਬਹੁਤ ਮਰਦੇ ਨੇ ਮੱਝਾਂ ਦੇ।
ਮਰਨਗੇ, ਹਾਂ ਹਾਂ।
ਕਿਉਂਕਿ ਗਾਂ ਦਾ ਤਾਂ ਇੱਕ ਇਦਾਂ ਦਾ ਕੰਮ ਆ, ਗਾਂ ਦਾ ਤਾਂ ਬੱਚਾ ਮਰ ਗਿਆ ਵੀਰੇ, ਗਾਂ ਕਹਿੰਦੀ ਕੁਛ ਨਹੀਂ।
ਠੀਕ ਹੈ।
ਜਿੱਦਾਂ ਮੱਝ ਨੂੰ ਤੰਗ ਪਰੇਸ਼ਾਨ ਕਰਦੀ ਆ।
ਠੀਕ ਆ।
ਉਹਦੇ ਵਿੱਚ ਬਾਈ ਇਹਦੇ ਉੱਤੇ ਨਾ ਡੋਜ਼ ਇਹਨਾਂ ਦੀ ਲਿਖੀ ਹੁੰਦੀ ਆ ਵੀ ਆਪਾਂ ਕਿੰਨੀ ਡੋਜ਼ ਦੇਣੀ ਆ।
ਠੀਕ ਆ।
ਇਹ ਤਿੰਨ ਚੀਜ਼ਾਂ, ਤਿੰਨ ਚਾਰ ਜਾਨਵਰਾਂ ਨੂੰ ਪੈਂਦਾ ਇਹ।
ਠੀਕ ਆ।
ਜਿਵੇਂ ਮੰਨ ਲਾ ਹੁਣ ਜਿਹੜੀ ਮੱਝ ਆ, 100 ਤੋਂ 200 ml ਪਰ ਡੇ।
ਠੀਕ ਹੈ।
ਇੱਕ ਟਾਈਮ ਦੀ ਪੈਂਦੀ ਆ।
ਜੇ ਬਈ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਸੇ ਭਰਾ ਦਾ ਭਲਾ ਜਿਵੇਂ ਕਿਸੇ ਮੱਝ ਲੱਖ ਲੱਖ, 2-2 ਲੱਖ ਦੀਆਂ ਮੈਸਾਂ ਨੇ ਹੁਣ ਮਹਿੰਗਾਈ
ਕੋਈ ਭਲਾ ਹੋ ਜੇ। ਬਾਈ 1.5-2 ਲੱਖ ਤੋਂ ਘੱਟ ਮੱਝ ਆਉਂਦੀ ਨਹੀਂ। ਇੱਕ ਦੋ ਤਿੰਨ ਪ੍ਰੋਡਕਟ ਹੋਰ ਵੀ ਨੇ ਜਿਹੜੇ ਵੀ ਬੱਚਾ ਮਰਨ ਤੋਂ ਬਾਅਦ ਵਰਤੇ ਜਾਂਦੇ ਆ।
ਠੀਕ ਹੈ।
ਜਿਹੜੇ ਆਪਾਂ ਵਰਤੇ ਨੇ ਉਹ ਵੀ ਦਿਖਾਵਾਂਗੇ ਆਪਾਂ।
ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਧੰਨਵਾਦ ਜੀ।